ਹਾਂਜੀ ਕਿਸਾਨ ਵੀਰੋ, ਝੋਨਾ ਲਾਉਣ ਤੋਂ ਪਹਿਲਾਂ ਕਿਵੇਂ ਕਰਨੀ ਹੈ ਤਿਆਰੀ, ਕਿਹੜੀ ਪਾਈਏ ਖਾਦ ਕਿ ਆਪਾਂ ਨੂੰ ਨਾਈਟ੍ਰੋਜਨ ਖਾਦ ਘੱਟ ਪਾਉਣੀ ਪਵੇ, ਤੁਹਾਡਾ ਝੋਨਾ ਵਧੀਆ ਕੁਆਲਿਟੀ ਤੇ ਪੂਰਾ ਝਾੜ ਦੇਵੇ, ਉਹਦੇ ਬਾਰੇ ਆਪਾਂ ਕਰਾਂਗੇ ਗੱਲ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਖੇਤ ਆ, ਵਾਹਣ ਆਪਣਾ, ਉਹਨੂੰ ਲੇਵਲ ਰੇਜਰ ਕਰਨਾ ਬਹੁਤ ਜ਼ਰੂਰੀ ਆ। ਕੰਪਿਊਟਰ ਕਰਾਹ ਮਰਵਾਉਣਾ ਬਹੁਤ ਜ਼ਰੂਰੀ ਹੈ। ਦੋ ਤਿੰਨ ਸਾਲ ਦੇ ਵਿੱਚ ਇੱਕ ਵਾਰ ਕੰਪਿਊਟਰ ਕਰਾਹ ਤੁਹਾਡੇ ਖੇਤ ਦੇ ਵਿੱਚ ਵੱਜਣਾ ਚਾਹੀਦਾ। ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਜਦੋਂ ਕਿ ਤੁਸੀਂ ਪਨੀਰੀ ਬੀਜਦੇ ਆ ਤਾਂ ਪਨੀਰੀ ਵਿੱਚ ਪਨੀਰੀ ਛੋਟੀ ਜਾਂ ਵੱਡੀ ਰਹਿ ਜਾਂਦੀ ਆ, ਮਾੜੀ ਰਹਿ ਜਾਂਦੀ ਕਿਤੇ, ਤਾਂ ਉਹਦੀ ਗਰੋਥ ਦੇ ਵਿੱਚ ਜਿਹੜਾ ਫਰਕ ਆਉਂਦਾ, ਉਹ ਜਿਹੜਾ ਆਪਣਾ ਕੰਪਿਊਟਰ ਕਰਾਹ ਨਹੀਂ ਵੱਜਿਆ ਹੁੰਦਾ, ਖੇਤ ਉੱਚਾ ਨੀਵਾਂ ਹੁੰਦਾ, ਉਹਦੇ ਕਰਕੇ ਬਹੁਤ ਵੱਡਾ ਅਸਰ ਪੈਂਦਾ। ਸੋ ਜੇਕਰ ਤੁਹਾਡਾ ਖੇਤ ਪੱਧਰਾ ਹੋਵੇਗਾ, ਕੰਪਿਊਟਰ ਕਰਾਹ ਵੱਜਿਆ ਹੋਵੇਗਾ, ਤਾਂ ਤੁਹਾਡੇ ਇਹ ਪ੍ਰੋਬਲਮ ਨਹੀਂ ਆਊਗੀ। ਪਨੀਰੀ ਵੀ ਵਧੀਆ ਗਰੋਥ ਕਰੂਗੀ ਤੇ ਝੋਨਾ ਵੀ ਬਹੁਤ ਵਧੀਆ ਗਰੋਥ ਕਰੂਗਾ। ਸੋ ਦੂਸਰੇ ਨੰਬਰ ਤੇ ਜਿਹੜੀ ਆ ਗਈਆਂ ਖਾਦਾਂ ਦੀ ਗੱਲ ਕਰੀਏ ਤਾਂ ਆਪਾਂ ਜੇ ਇਹਨਾਂ ਵੀਰਾਂ ਭਰਾਵਾਂ ਨੇ ਯੰਤਰ ਯੰਤਰ ਦੀ ਹਰੀ ਖਾਦ ਬਣਾਉਣੀ ਆ, ਸੋ ਉਹਨਾਂ ਵੀਰਾਂ ਦੇ ਲਈ ਜਿਹੜੀ ਹੈਗੀ ਆ ਵੀ ਨਾਈਟ੍ਰੋਜਨ ਉਹ ਚਾਲੀ ਤੋਂ ਪੰਜਾਹ ਕਿਲੋ ਜਿਹੜੀ ਉਹ ਘੱਟ ਪੈਂਦੀ ਹੈਗੀ, ਜਿਹੜੀ ਯੂਰੀਆ ਹੈਗੀ। ਜਿਹੜੇ ਭਰਾਵਾਂ ਨੇ ਯੰਤਰ ਦੀ ਹਰੀ ਖਾਦ ਵਿੱਚ ਵਾਹੁਣੀ ਹੈਗੀ, ਹਰੀ ਖਾਦ ਬਣਾਉਣੀ ਆ, ਸੋ ਚਾਲੀ ਤੋਂ ਪੰਜਾਹ ਕਿਲੋ ਯੂਰੀਆ ਆਪਾਂ ਘੱਟ ਪਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜੀ ਕਿ ਹੈਗੀ ਆ ਜੀ ਰੂੜੀ ਦੀ ਖਾਦ, ਰੂੜੀ ਦੀ ਖਾਦ ਜਿਹੜੇ ਭਰਾ ਦੋ ਢਾਈ ਟਰਾਲੀਆਂ ਕਿੱਲੇ ਦੀਆਂ ਪਾਉਂਦੇ ਆ, ਸੋ ਉਹਨਾਂ ਲਈ ਤੀਹ ਤੋਂ ਪੈਂਤੀ ਕਿਲੋ ਯੂਰੀਆ ਆਪਾਂ ਘੱਟ ਪਾ ਸਕਦੇ ਹਾਂ। ਪਰ ਜਿਹੜੀ ਰੂੜੀ ਦੀ ਖਾਦ ਆਪਾਂ ਪਾਉਣੀ ਆ, ਉਹ ਝੋਨਾ ਲਾਉਣ ਤੋਂ ਘੱਟੋ ਘੱਟ ਪੱਚੀ ਤੀਹ ਦਿਨ ਆਪਾਂ ਪਹਿਲਾਂ ਖੇਤ ਦੇ ਵਿੱਚ ਪਾਉਣੀ ਆ, ਤਾਂ ਕਿ ਜਦੋਂ ਨੂੰ ਆਪਾਂ ਝੋਨਾ ਲਾਉਣਾ ਉਦੋਂ ਨੂੰ ਉਹ ਆਪਣਾ ਕੰਮ ਸ਼ੁਰੂ ਕਰ ਸਕੇ ਤੇ ਆਪਣਾ ਝੋਨਾ ਵਧੀਆ ਗਰੋਥ ਕਰੇ ਤੇ ਵਧੀਆ ਵਾਧਾ ਫੁੱਲਦਾ ਰਹੇ। ਤਾਂ ਕਿ ਜੇਕਰ ਆਪਾਂ ਮੌਕੇ ਤੇ ਪਾਉਣੇ ਆ ਤਾਂ ਉਹ ਜਿਹੜੀ ਖਾਦ ਆਪਣਾ ਕੰਮ ਥੋੜ੍ਹਾ ਲੇਟ ਸ਼ੁਰੂ ਕਰਦੀ ਆ ਤਾਂ ਝੋਨਾ ਕਈ ਵਾਰ ਕਮਜ਼ੋਰ ਰਹਿ ਜਾਂਦਾ, ਉਹਨੂੰ ਨਾਈਟ੍ਰੋਜਨ ਦੀ ਘਾਟ ਆ ਜਾਂਦੀ ਆ। ਉਸ ਤੋਂ ਬਾਅਦ ਜਿਹੜੇ ਭਰਾ ਮੂੰਗੀ ਵਿੱਚ ਵਾਹੁੰਦੇ ਆ, ਮੂੰਗੀ ਬੀਜੀ ਹੋਈ ਆ, ਸੋ ਉਹਨਾਂ ਲਈ ਵੀ ਇਹੀ ਹੈਗਾ ਵੀ ਉਹ ਪੱਚੀ ਤੋਂ ਤੀਹ ਤੋਂ ਪੈਂਤੀ ਕਿਲੋ ਯੂਰੀਆ ਘੱਟ ਪਾ ਸਕਦੇ ਜਿਹੜੇ ਵਿੱਚ ਮੂੰਗੀ ਦੀ ਖਾਦ ਬਣਾਉਂਦੇ ਆ ਵਿੱਚ ਪਾ ਕੇ। ਸੋ ਇਸ ਤਰ੍ਹਾਂ ਦੇ ਨਾਲ ਇਹ ਖਾਦਾਂ ਦੇ ਵਿੱਚ ਫਰਕ ਪੈ ਜਾਂਦਾ। ਬਹੁਤ ਸਾਰੇ ਭਰਾ ਵਿੱਚ ਮੁਰਗੀ ਦੀ ਜਿਹੜੀ ਖਾਦ ਪਾਉਂਦੇ ਆ ਮੁਰਗੀ ਦੀਆਂ ਬਿੱਠਾਂ ਦੀ, ਸੋ ਉਹਨਾਂ ਲਈ ਵੀ ਜਿਹੜਾ ਹੈਗਾ ਚਾਲੀ ਤੋਂ ਪੰਜਾਹ ਕਿਲੋ ਆਪਾਂ ਜਿਹੜਾ ਯੂਰੀਆ ਘੱਟ ਪਾ ਸਕਦੇ ਹਾਂ, ਉਹ ਆਪਣਾ ਕੰਮ ਪੂਰਾ ਕਰਦੀ ਆ। ਸੋ ਇਸ ਤਰ੍ਹਾਂ ਦੇ ਨਾਲ ਆਪਾਂ ਇਹ ਨਹੀਂ ਵੀ ਆਪਾਂ ਇਹ ਖਾਦਾਂ ਵੀ ਪਾਉਣੀਆਂ ਤੇ ਆਪਾਂ ਯੂਰੀਆ ਦੀ ਵੀ ਡੋਜ਼ ਫੁੱਲ ਪਾਉਣੀ ਆ, ਤਾਂ ਉਹ ਤੁਹਾਡੇ ਲਈ ਨੁਕਸਾਨ ਵੀ ਕਰ ਸਕਦੀ ਆ, ਤੁਹਾਡੇ ਝਾੜ 'ਚ ਫਰਕ ਪਊਗਾ ਤੇ ਤੁਹਾਡੀ ਕੁਆਲਿਟੀ ਦੇ ਵਿੱਚ ਵੀ ਫਰਕ ਪਵੇਗਾ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਆ ਤੇ ਜਿਹੜੀ ਖਾਦ ਘੱਟ ਪਾਉਣੀ ਆ। ਬਾਕੀ ਜਿਹੜੀ ਹੈਗੀ ਆ ਕਿ ਡੀਏਪੀ ਦੀ ਝੋਨੇ ਦੇ ਵਿੱਚ ਕੋਈ ਐਡੀ ਵੱਡੀ ਲੋੜ ਨਹੀਂ ਹੁੰਦੀ, ਕਿਉਂਕਿ ਆਪਣੀ ਕਣਕ ਦੇ ਉੱਪਰ ਪੰਜਾਹ, ਪਚਵੰਜਾ, ਸੱਠ ਕਿਲੋ ਜਿਹੜੀ ਡੀਏਪੀ ਪਾਈ ਹੁੰਦੀ ਆ। ਸੋ ਉਹਦੇ ਵਿੱਚੋਂ ਤੀਹ ਤੋਂ ਪੈਂਤੀ ਪਰਸੈਂਟ ਜਿਹੜੀ ਆਪਣੀ ਪਹਿਲੀ ਫਸਲ ਕਣਕ ਉਹ ਆਪਣਾ ਅਸਰ ਲੈਂਦੀ ਆ ਤੇ ਦੂਸਰੀ ਜਮ੍ਹਾਂ ਹੁੰਦੀ ਆ ਜ਼ਮੀਨ ਦੇ ਵਿੱਚ, ਤੇ ਜਦੋਂ ਆਪਾਂ ਝੋਨਾ ਲਾਉਂਦੇ ਆ ਤਾਂ ਉਹ ਆਪਣਾ ਕੰਮ ਸ਼ੁਰੂ ਕਰ ਦਿੰਦੀ ਆ। ਸੋ ਇਸ ਲਈ ਡੀਏਪੀ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਸੋ ਇਸ ਤਰ੍ਹਾਂ ਦੇ ਨਾਲ ਭਰਾਵੋ ਤੁਸੀਂ ਖਾਦਾਂ ਦੀ ਵਰਤੋਂ ਕਰਨੀ ਆ, ਕੰਪਿਊਟਰ ਕਰਾ ਲਾਜ਼ਮੀ ਆ। ਸੋ ਤੁਹਾਡਾ ਝੋਨਾ ਵਧੀਆ ਕੁਆਲਿਟੀ ਤੇ ਪੂਰਾ ਵਾਧਾ ਫੁੱਲਦਾ ਤੇ ਪੂਰਾ ਝਾੜ ਦੇਵੇਗਾ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।